ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੁਣਿਓ ਜਰਾ ਇਸ ਕੇਸਾਧਾਰੀ ਹਿੰਦੂ ਬੁੜੇ ਦੀਆਂ ਗੱਲਾਂ, ਜਿਹੜਾ ਔਰਤ ਦੇ ਬਾਰੇ ਵਿੱਚ ਇਹ ਬੋਲ ਰਿਹਾ ਕਿ ਗੁਰੂ ਸਾਹਿਬ ਨੇ ਔਰਤ ਨੂੰ ਖੰਡੇ ਦੀ ਪੌਲ ਨਹੀਂ ਦਿੱਤੀ, ਅਖੇ ਬੀਬੀਆਂ ਨੂੰ ਖਾਲਸਾ ਨਹੀਂ ਸਜਾਇਆ ਸੀ। ਤੇ ਕਰਦੇ ਆ ਵਿਚਾਰ, ਸੁਣਿਓ ਗੌਰ ਦੇ ਨਾਲ।
ਤੇ ਕੀ ਸੋਲਾਂ ਸੌ ਨੜਿਨਵੇਂ ਵਿੱਚ ਔਰਤ ਨੂੰ ਵੀ ਪਾਹੁਲ ਦਿੱਤੀ ਗਈ ਸੀ? ਕਿਉਂਕਿ ਇਸ ਗੱਲ ਦਾ ਕਿਤੇ ਬਹੁਤ ਘੱਟ ਲੋਕਾਂ ਨੇ ਜ਼ਿਕਰ ਕੀਤਾ। ਇਹਦੇ ਬਾਰੇ ਦੱਸੋ ਤੁਸੀਂ ਕਿ ਸੋਲਾਂ ਸੌ ਨੜਿਨਵੇਂ ਵਿੱਚ ਕੀ ਔਰਤ ਨੂੰ ਵੀ ਨਾਲੇ ਪਾਹੁਲ ਦਿੱਤੀ ਸੀ?
ਔਰਤਾਂ ਨੂੰ ਪਾਹੁਲ ਦੇਣ ਦਾ ਮਤਲਬ ਇਹ ਕੋਈ ਨਹੀਂ ਸੀ, ਔਰਤ ਤਾਂ ਹਾਜ਼ਰ ਹੀ ਨਹੀਂ ਹੈ ਉੱਥੇ। ਇਤਿਹਾਸਕਾਰ ਲਿਖਦੇ ਨੇ ਬਈ ਜਦੋਂ ਉਹ ਦੂਜਾ ਸਿਰ ਮੰਗਿਆ, ਤੀਜਾ ਮੰਗਿਆ, ਤਾਂ ਭੱਜ ਕੇ ਉੱਥੋਂ ਸਿੰਘ ਸਿੱਖ ਸਿੱਖ ਸੀ, ਸਿੰਘ ਤਾਂ ਨਹੀਂ ਸੀ, ਮਾਤਾ ਗੁਜਰੀ ਕੋਲ ਗਏ ਨੇ ਵੀ ਉਹਨਾਂ ਦਾ ਚੰਡੀ ਕਰਦੇ ਸੀ ਸਿੱਧ, ਚੰਡੀ ਪੈ ਗਈ ਪੁੱਠੀ, ਉਹ ਤਾਂ ਸਿੰਘਾਂ ਨੂੰ ਵੱਢਣ ਲੱਗ ਗਏ। ਤੇ ਉੱਥੋਂ ਮਾਤਾ ਜੀ ਆਏ ਨੇ ਨਾਲ, ਉਹਨੂੰ ਦੇਖਿਆ ਜਾ ਜਾਨੂੰ ਇਹਨਾਂ ਦਾ ਕੰਮ ਪੂਰਾ ਹੋ ਲਿਆ ਸੀ। ਜਾਨੂੰ ਉਹ ਆਏ ਨੇ, ਸ਼ਾਇਦ ਮਾਤਾ ਨੂੰ ਪਤਾ ਸੀ ਇਸ ਗੱਲ ਦਾ, ਪਹਿਲਾਂ ਹੀ ਦੱਸਿਆ ਹੋਇਆ ਸੀ ਉਹਨਾਂ ਦਾ ਵੀ ਕੋਈ ਅਸੀਂ ਕੌਤਕ ਕਰਨਾ, ਤੁਸੀਂ ਨਾ ਭੱਜਿਓ ਕਿਤੇ ਘਰੋਂ। ਉਹਨਾਂ ਨੇ ਦੋ ਚਾਰ ਦਸ ਮਿੰਟ ਲਾਤੇ, ਪਤਾ ਹੀ ਸੀ। ਉਹ ਆਏ ਨੇ, ਜਾਨੂੰ ਕੰਮ ਹੋ ਲਿਆ ਸੀ, ਕਹਿੰਦੇ ਸਾਡਾ ਕੰਮ ਹੋ ਲਿਆ, ਤੁਸੀਂ ਜਾਓ ਘਰ ਨੂੰ। ਤੇ ਔਰਤ ਜਦ ਉੱਥੇ ਜੇ ਔਰਤਾਂ ਹੁੰਦੀਆਂ ਇਕੱਠ 'ਚ ਤਾਂ ਹੀ ਉਹਨਾਂ ਨੂੰ ਪਾਉਣ ਦਿੰਦੇ, ਉਹ ਤਾਂ ਸੰਦੀਆਂ ਹੀ ਨਹੀਂ। ਉਹ ਜੰਗ 'ਚ ਵੀ ਹੁੰਦੀਆਂ, ਫਿਰ ਹੁਣ ਪਾਇਲਟ ਬਣਾਈ ਜਾਂਦੇ ਨੇ ਜਿਹੜੇ ਹੁਣ ਵਾਲੇ ਨੇ ਮਿਲਟਰੀ 'ਚ, ਫਿਰ ਮਿਲਟਰੀ 'ਚ ਹੁੰਦੀ ਹੈ।
ਖਾਲਸਾ ਜੀ, ਆਪਾਂ ਤਾਂ ਸੋਚਦੇ ਸੀ ਪਤਾ ਨਹੀਂ ਇੱਕੋ ਹੀ ਹਰੀਪੁਰ ਰੰਧਾਵਾ ਰੰਧਾਵੇ ਵਾਲਾ ਨਰਕੀ ਬੰਦਾ ਜਿਹੜਾ ਔਰਤਾਂ ਨੂੰ ਨੀਵੀਆਂ ਦਿਖਾਉਂਦਾ ਆ, ਪਰ ਇੱਥੇ ਤਾਂ ਇੱਟ ਥੱਲਿਓਂ ਹੀ ਇਹੋ ਜਿਹਾ ਨਰਕੀ ਬੰਦੇ ਨਿਕਲਦੇ ਆ। ਕੇਸਾਧਾਰੀ ਬੁੱਢਾ ਦੇਖ ਲਓ, ਦਾੜ੍ਹੀ ਚਿੱਟੀ ਹੋਈ ਉਹ ਆ, ਤੇ ਕਿਹੋ ਜਿਹੀਆਂ ਇਹ ਮਨੂ ਸਮਰਤੀ ਦੇ ਤਹਿਤ ਗੱਲਾਂ ਬਾਤਾਂ ਕਰਦਾ ਆ। ਖੈਰ, ਮਨੂ ਸਮਰਤੀ ਦੇ ਮੁਤਾਬਕ ਤਾਂ ਔਰਤ ਮਰਦ ਦੇ ਬਰਾਬਰ ਨਹੀਂ ਹੈਗੀ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਅਨੁਸਾਰ ਬਰਾਬਰ ਅਧਿਕਾਰ ਆ। ਹੁਣ ਇਹ ਭੁੱਲ ਚੁੱਕਿਆ, ਇਹਨੂੰ ਪਤਾ ਨਹੀਂ ਇਸ ਗੱਲ ਦਾ ਕਿ ਮਾਈ ਭਾਗ ਕੌਰ ਜੀ ਤੇ ਉਹਨਾਂ ਦੇ ਨਾਲ ਉਹਨਾਂ ਦਾ ਜਥਾ ਮੈਦਾਨੇ ਜੰਗ ਦੇ ਵਿੱਚ ਜੂਝਿਆ ਸੀ, ਖਿਦਰਾਣੇ ਦੀ ਜੰਗ ਦੇ ਵਿੱਚ, ਮੁਕਤਸਰ ਦੀ ਜੰਗ ਦੇ ਵਿੱਚ। ਤੇ ਇਹ ਕਹਿੰਦਾ ਕਿ ਜੇ ਬੀਬੀਆਂ ਨੂੰ ਖੰਡੇ ਦੀ ਪੌਲ ਦਿੱਤੀ ਹੁੰਦੀ ਤਾਂ ਮੈਦਾਨੇ ਜੰਗ ਦੇ ਵਿੱਚ ਨਾ ਆਉਂਦੀਆਂ। ਉਹ ਯਾਰ, ਇਹ ਜਿਹੜੇ ਲੋਕ ਨੇ ਕੇਸਾਧਾਰੀ ਹਿੰਦੂ ਬ੍ਰਾਹਮਣੀ ਲੋਕ ਸਿੱਖੀ ਸਰੂਪ ਦੇ ਵਿੱਚ ਆਣ ਕੇ ਸਾਡੇ ਧਰਮ ਦਾ ਸੱਤਿਆਨਾਸ਼ ਕਰ ਰਹੇ ਆ। ਇਹ ਤਾਲਿਬਾਨੀ ਗਰੁੱਪ ਸਾਡੇ ਧਰਮ ਦੀ ਰੂਪਰੇਖਾ ਖਰਾਬ ਕਰ ਰਿਹਾ ਵੀਰੋ।
ਔਰਤ ਤੇ ਮਰਦ ਦੋਨੋਂ ਬਰਾਬਰ ਹਨ। ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਵਾਕ ਹੈ, ਇਸ ਜੱਗ ਮੇ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਖਾਲਸਾ ਜੀ, ਕੋਈ ਬਰਾਬਰ ਨਹੀਂ। ਸਿੱਖ ਧਰਮ ਦੀ ਇਹੀ ਤਾਂ ਵਿਲੱਖਣਤਾ ਆ ਕਿ ਇੱਥੇ ਸਾਰਿਆਂ ਨੂੰ ਬਰਾਬਰ ਅਧਿਕਾਰ ਨੇ। ਕੋਈ ਵੀ ਜ਼ਾਤ ਪਾਤ, ਊਚ ਨੀਚ, ਭੇਦ ਭਾਵ ਕੋਈ ਨਹੀਂ ਹੈਗਾ। ਕੋਈ ਲਿੰਗ ਪਲਿੰਗ ਦਾ ਇਹੋ ਜਿਹਾ ਕਿਸੇ ਦੇ ਨਾਲ ਫਰਕ ਨਹੀਂ ਕੀਤਾ ਜਾਂਦਾ, ਵਖਰੇਵਾਂ ਨਹੀਂ ਕੀਤਾ ਜਾਂਦਾ, ਸਾਰਿਆਂ ਨੂੰ ਬਰਾਬਰ ਅਧਿਕਾਰ ਨੇ। ਪਰ ਯਾਰ ਸੋਚਣ ਵਾਲੀ ਗੱਲ ਹੈ ਕਿ ਲੋਕ ਕਿਹੋ ਜਿਹੀਆਂ ਗੱਲਾਂ ਕਰਦੇ ਨੇ। ਤੁਸੀਂ ਸੁਣੋ ਇਹਦੀਆਂ ਹੋਰ ਗੱਲਾਂ।
ਹੁੰਦੀ ਹੈ ਸਾਡੇ ਔਰਤਾਂ। ਉਹ ਔਰਤਾਂ ਦਾ ਮਜਬੂਰੀ ਸੀ, ਜਾਂ ਸਾਡੇ ਘਰ-ਬਾਰ ਚਲੇ ਗਏ ਗੱਡਿਆਂ ਤੇ ਜ਼ਿਆਦਾ ਔਰਤਾਂ ਆਈਆਂ ਨੇ ਸਾਡੇ ਮੈਦਾਨ 'ਚ ਜਾਂ ਲੜਨਾ ਪਿਆ। ਉਹ ਤਾਂ ਘਰ ਛੱਡਿਆ ਹੋਇਆ ਸੀ, ਗੱਡੇ ਹੀ ਸਾਡਾ ਘਰ ਸੀ, ਉੱਥੇ ਹੀ ਲੜਾਈ ਹੁੰਦੀ ਸੀ ਤੇ ਉੱਥੇ ਤਾਂ ਫਿਰ ਔਰਤਾਂ ਦੀ ਮਜਬੂਰੀ ਸੀ। ਉਦੋਂ ਦਮਾਲੇ ਵੀ ਬਣਾਉਣ ਲੱਗ ਗਏ, ਬੰਨਣ ਲੱਗ ਗਏ ਨੇ, ਪਰ ਅੰਮ੍ਰਿਤ ਪੌਲ ਫਿਰ ਵੀ ਨਹੀਂ ਦਿੱਤੀ ਕਿਸੇ ਨੇ, ਕਿਉਂਕਿ ਸਾਡੇ ਲਫ਼ਜ਼ ਹੈ ਸਿੰਘ ਸਜਾਏ, ਪੌਲ ਦੇਣ ਨੂੰ ਸਿੰਘ ਸਜਾਏ ਲਿਖਿਆ, ਸਿੰਘਣੀ ਸਜਾਈ ਨਹੀਂ ਲਿਖਿਆ ਹੋਇਆ। ਸਿੰਘਣੀ ਆਪਣੇ ਘਰ ਵਾਲੇ ਦੀ ਰਹਿੰਦੀ ਹੈ। ਹੁਣ ਵੀ ਅਸੀਂ ਆ ਬੋਲਦੇ ਹਾਂ ਇਹਦੀ ਸਿੰਘਣੀ, ਤੇ ਸਿੰਘਣੀ ਤਾਂ ਫਿਰ ਗੁਰੂ ਦੀ ਬਣ ਗਈ, ਸਿੰਘ ਤਾਂ ਗੁਰੂ ਦਾ, ਉਹਨੂੰ ਬੋਲਦੇ ਕਿ ਕਿਹਦੀ ਹੋਈ ਫਿਰ ਉਹ? ਇਹਨਾਂ ਨੂੰ ਇੰਨੀ ਅਕਲ ਹੀ ਨਹੀਂ ਹੈ ਜਿਹੜੇ ਲੋਕ ਗੱਲਾਂ ਕਰਦੇ ਨੇ। ਧਰਮ ਦੀ ਅਕਲ ਹੋਵੇ ਤਾਂ ਗੱਲਾਂ ਕਰਨ। ਅਸੀਂ ਤਾਂ ਚੁੱਪ ਕਰਕੇ ਹੱਸ ਲੈਂਦੇ ਹਾਂ ਵੀ ਇਹ ਮੂਰਖ ਨੇ, ਇਹਨਾਂ ਨੂੰ ਧਰਮ ਦਾ ਗਿਆਨ ਕੋਈ ਨਹੀਂ, ਧਰਮ ਨਾਲ ਇਹਨਾਂ ਦਾ ਵਾਸਤਾ ਕੋਈ ਨਹੀਂ, ਬਕਵਾਸ ਕਰੀ ਜਾਂਦੇ ਕਰੀ ਜਾਣ, ਆਪਾਂ ਨੇ ਕੀ ਲੈਣਾ। ਇਹਨਾਂ ਨੂੰ ਕਿਹੜਾ ਧਰਮ ਦਾ ਪਤਾ ਵੀ ਧਰਮ ਕੀ ਹੁੰਦਾ। ਜਿਹੜੀ ਗੱਲ ਦਾ ਪਤਾ ਨਾ ਹੋਵੇ ਉਹਦਾ ਬਹੁਤਾ ਪ੍ਰਚਾਰ ਨਹੀਂ ਕਰੀਦਾ ਹੁੰਦਾ। ਪਰ ਇੰਨੀ ਇਹਨਾਂ ਨੂੰ ਅਕਲ ਹੀ ਨਹੀਂ ਸੀ ਕਿ ਅੱਗੋਂ ਨਹੀਂ ਕੋਈ ਬੋਲਿਆ। ਹੁਣ ਲੋੜ ਪੈ ਗਈ ਅੱਗੋਂ ਬੋਲਣ ਦੀ, ਹੁਣ ਇਹ ਵਿਚਾਰੇ ਚੁੱਪ ਕਰ ਜਾਣਗੇ, ਹੋਰ ਕੀ ਹੈ। ਜਿੱਥੇ ਤੱਕ ਔਰਤ ਨੂੰ ਪੌੜ ਦੇਣ ਦੀ ਗੱਲ ਹੈ, ਇਹ ਉੱਨੀ ਸੌ ਵੀਹ ਚ ਨਾਮਧਾਰੀਆਂ ਨੇ ਦਿੱਤੀ ਹੈ ਜਾਂ ਗੁੱਸੇ ਹੋਏ ਨੇ ਸਾਡੇ ਨਾਲ ਉਹਦੇ ਬਾਅਦ। ਔਰ ਉਹਨਾਂ ਦੀਆਂ ਕਿਤਾਬਾਂ 'ਚ ਪੜ੍ਹ ਲਿਓ, ਲਿਖਿਆ ਹੋਇਆ ਵੀ ਅਸੀਂ ਸਭ ਤੋਂ ਪਹਿਲਾਂ ਔਰਤ ਨੂੰ ਪੌੜ ਦਿੱਤੀ ਹੈ, ਬੜੀ ਬਹਾਦਰੀ ਕੀਤੀ ਹੈ। ਅੱਜ ਉਹਨਾਂ ਦਾ ਕੀ ਹਾਲ ਹੈ ਦੇਖ ਲਓ ਮੌਕੇ ਤੇ ਕੀ ਹੈ। ਜੇ ਔਰਤ ਨੂੰ ਪੌੜ ਦਿੱਤੀ ਹੈ, ਉਹਨਾਂ ਦਾ ਹਾਲ ਵੀ ਕੀ ਹੈ। ਸਾਡੇ ਬੁੱਢੇ ਦਲ 'ਚ ਹੁਣ ਤਾਂ ਨਹੀਂ ਔਰਤਾਂ ਨੂੰ ਪੌੜ ਦਿੱਤੀ ਜਾਂਦੀ, ਦਿੱਤੀ ਜਾਂਦੀ ਹੈ ਤਾਂ ਅੱਡ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸਿਰਫ ਕਿਰਪਾਨ ਦੀ ਖੰਡੇ ਦੀ ਨਹੀਂ ਦਿੱਤੀ ਜਾਂਦੀ ਪੌੜ। ਪਰ ਔਰਤ ਨੂੰ ਔਰਤਾਂ ਨਹੀਂ ਅੰਮ੍ਰਿਤ ਛਕਾਉਂਦੀਆਂ, ਛਕਾਉਂਦੇ ਆਦਮੀਆਂ ਨੇ। ਇਹਨਾਂ ਨੂੰ ਕਿਹੜਾ ਪਤਾ ਵਿਚਾਰਿਆਂ ਨੂੰ ਪੌੜ ਦਾ ਕੀ ਹੁੰਦੀ ਹੈ ਕੀ ਨਹੀਂ ਹੁੰਦੀ। ਇਹਨਾਂ ਨੇ ਤਾਂ ਮਜ਼ਾਕ ਬਣਾਇਆ ਹੋਇਆ ਇਹਨਾਂ ਗੱਲਾਂ ਨੂੰ, ਧਰਮ ਮਜ਼ਾਕ ਬਣਾਇਆ ਹੋਇਆ ਇਹਨਾਂ ਨੇ।
ਉਹ ਬਜ਼ੁਰਗਾ, ਸਿਆਣਾ ਹੋਇਆ, ਦਾੜ੍ਹੀ ਤੇਰੀ ਚਿੱਟੀ, ਹੁਣ ਤੈਨੂੰ ਕੁਛ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਹੈਗੇ ਕਿ ਬਜ਼ੁਰਗਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ, ਪਰ ਜਿਹੜੀਆਂ ਤੇਰੀਆਂ ਗੱਲਾਂ ਆ, ਇਹ ਗੱਲਾਂ ਤੇਰੀਆਂ ਇਹੋ ਜਿਹੀਆਂ ਆ ਵੀ ਤੈਨੂੰ ਸਿੰਘਾਂ ਦਾ ਚਾੜਾ ਜਿਹੜਾ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਗੱਲਾਂ ਤੂੰ ਇਹ ਮਨੂ ਸਮਰਤੀ ਬ੍ਰਾਹਮਣੀ ਗ੍ਰੰਥਾਂ ਦੇ ਅਨੁਸਾਰ ਕਰ ਰਿਹਾ। ਉਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਖਾਲਸਾ ਸ਼ਬਦ ਜਿਹੜਾ ਆ, ਇਹ ਲਿੰਗ ਤੇ ਪੁਲਿੰਗ ਦੋਨਾਂ ਵਾਸਤੇ ਆ। ਇਹ ਇਸਤਰੀ ਵਾਸਤੇ ਵੀ ਖਾਲਸਾ ਸ਼ਬਦ ਤੇ ਮਰਦ ਵਾਸਤੇ ਵੀ ਖਾਲਸਾ ਸ਼ਬਦ, ਇੱਦੇ ਸਿੱਖ ਸ਼ਬਦ ਆ। ਤੇ ਜਦੋਂ ਗੁਰੂ ਸਾਹਿਬ ਨੇ ਖਾਲਸੇ ਦੀ ਸਿਰਜਣਾ ਕੀਤੀ ਤੇ ਮਰਦਾਂ ਨੂੰ ਸਿੰਘ ਦਾ ਨਾਂ ਦਿੱਤਾ ਤੇ ਇਸਤਰੀਆਂ ਨੂੰ ਕੌਰ ਦਾ ਨਾਂ ਦਿੱਤਾ। ਮਨਾਂ ਦੇ ਵਿੱਚੋਂ ਇਨਫੀਰੀਅਰਿਟੀ ਕੰਪਲੈਕਸ ਕੱਢਣ ਵਾਸਤੇ ਸਿੰਘ ਸ਼ਬਦ ਤੇ ਕੌਰ ਸ਼ਬਦ ਦਾ ਅਰਥ ਵੀ ਹੁੰਦਾ ਪਿਓਰ, ਪਵਿੱਤਰ, ਖਾਲਸ, ਕਿਉਂਕਿ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਮੇਰੀਆਂ ਪ੍ਰਿੰਸੈਸ ਨੇ, ਮੇਰੀ ਰਾਜਕੁਮਾਰੀਆਂ ਆ। ਰਾਜਕੁਮਾਰੀਆਂ ਦਾ ਖਿਤਾਬ ਦਿੱਤਾ ਮਹਾਰਾਜ ਨੇ। ਇਹ ਵੀਰੋ ਬਹੁਤ ਜ਼ਿਆਦਾ ਇਹੋ ਜਿਹੇ ਸ਼ਬਦ ਹੁੰਦੇ ਨੇ ਜਿਹੜੇ ਲਿੰਗ ਪੁਲਿੰਗ ਵਾਸਤੇ, ਦੋਨਾਂ ਵਾਸਤੇ ਵਰਤੇ ਜਾਂਦੇ ਹਨ। ਮੈਂ ਅੱਗੇ ਵੀ ਇੱਕ ਪਿਛਲੀ ਵੀਡੀਓ 'ਚ ਦੱਸਿਆ ਸੀ, ਜਿਵੇਂ ਕਿ ਪ੍ਰਧਾਨ ਮੰਤਰੀ, ਪ੍ਰਿੰਸੀਪਲ, ਮਾਸਟਰ, ਡਾਕਟਰ, ਵਕੀਲ, ਇਹੋ ਜਿਹੇ ਸ਼ਬਦ ਹਨ ਜਿਹੜੇ ਮੇਲ ਔਰ ਫੀਮੇਲ ਦੋਨਾਂ ਵਾਸਤੇ ਵਰਤੇ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਸ਼ਬਦ ਹੈ ਤੇ ਸਿੱਖ ਸ਼ਬਦ ਵੀ ਜਿਹੜਾ ਮੇਲ ਔਰ ਫੀਮੇਲ ਦੋਨਾਂ ਵਾਸਤੇ ਹੀ ਹੈ। ਬੀਬੀਆਂ ਨੂੰ ਤਾਂ ਪੰਜਾਂ ਪਿਆਰਿਆਂ ਦੇ ਵਿੱਚ ਵੀ ਸੇਵਾ ਨਿਭਾਉਣੀ ਚਾਹੀਦੀ ਔਰ ਬਹੁਤ ਸਾਰੀ ਜਗ੍ਹਾ ਤੇ ਨਿਭਾ ਨਿਭਾ ਰਹੀਆਂ ਹਨ। ਤੇ ਪੰਜਾਂ ਪਿਆਰਿਆਂ ਦੇ ਵਿੱਚ ਅੰਮ੍ਰਿਤ ਦੀ ਦਾਤ ਜਿਹੜੀ ਛਕਾਈ ਜਾਂਦੀ ਆ, ਉਹਦੇ ਵਿੱਚ ਵੀ ਸੇਵਾ ਨਿਭਾਉਣੀ ਚਾਹੀਦੀ ਹੈ ਔਰ ਨਿਭਾਉਂਦੀਆਂ ਹਨ ਕਈ ਥਾਵਾਂ ਤੇ। ਪਰ ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਤਾਲਿਬਾਨੀ ਗਰੁੱਪ ਪੈਦਾ ਹੋ ਗਿਆ ਆ ਜਿਹੜੇ ਬੀਬੀਆਂ ਨੂੰ ਪੰਜਾਂ ਪਿਆਰਿਆਂ ਦੇ ਵਿੱਚ ਸੇਵਾ ਤੋਂ ਰੋਕਦੇ ਆ। ਤੇ ਇੱਕ ਥਾਂ ਤੇ ਟੋਰਾਂਟੋ ਕੈਨੇਡਾ ਸ਼ਹਿਰ ਦੇ ਵਿੱਚ ਬੀਬੀਆਂ ਨੂੰ ਨਗਰ ਕੀਰਤਨ ਦੇ ਵਿੱਚੋਂ ਵੀ ਸੇਵਾ ਚੋਂ ਬਾਹਰ ਕਰ ਦਿੱਤਾ ਗਿਆ ਸੀਗਾ। ਇਹੋ ਜਿਹੀਆਂ ਘਟਨਾਵਾਂ ਅਕਸਰ ਵਾਪਰਦੀਆਂ। ਜਦੋਂ ਜਦੋਂ ਇਹੋ ਜਿਹੇ ਲੋਕਾਂ ਦੇ ਅੰਦਰ ਬੈਠਾ ਬਾਹਮਣ ਜਾਗ ਪੈਂਦਾ ਤੇ ਮਨੂ ਬਾਹਮਣ ਹੱਲਾਸ਼ੇਰੀ ਦਿੰਦਾ, ਬਈ ਉੱਠ ਬੋਲ, ਤੂੰ ਮੇਰਾ ਸਿੱਖ ਆ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਦੀ ਅੱਜ ਬੇਇੱਜ਼ਤੀ ਕਰ, ਇਨਸਲਟ ਕਰ। ਤੇ ਫਿਰ ਉਹ ਮਾਰਦਾ ਮੱਘੇ ਲਲਕਾਰੇ ਮਾਰਦਾ ਤੇ ਫਿਰ ਗੁਰੂ ਦੇ ਸਿੰਘਾਂ ਦੀ ਬੇਇੱਜ਼ਤੀ ਕਰਦਾ, ਗੁਰੂ ਦੇ ਸਥਾਨ ਦੀ ਬੇਇੱਜ਼ਤੀ ਕਰਦਾ ਤੇ ਬੀਬੀਆਂ ਨੂੰ ਫਿਰ ਨੀਵਾਂ ਦਿਖਾਉਂਦਾ ਆ। ਢੋਲ ਗੰਵਾਰ ਪਸ਼ੂ ਸ਼ੂਦਰ ਨਾਰੀ ਸਭ ਤਾੜਨ ਕੇ ਅਧਿਕਾਰੀ। ਫਿਰ ਇਸ ਸਥਾਨ ਦੇ ਉੱਪਰ ਪਹਿਰਾ ਦਿੰਦਾ ਹੋਇਆ, ਜਿਵੇਂ ਕਿ ਆ ਬੁੜਾ ਗੱਲਾਂ ਕਰ ਰਿਹਾ, ਫਿਰ ਇਹੋ ਜਿਹੀਆਂ ਗੱਲਾਂ ਕਰਦਾ ਆ। ਵੀਰੋ, ਮਰਦ ਤੇ ਔਰਤ ਨੂੰ ਬਰਾਬਰ ਅਧਿਕਾਰ ਹਨ। ਬੀਬੀਆਂ ਪੰਜਾਂ ਸਿੰਘਾਂ ਦੇ ਵਿੱਚ ਸੇਵਾ ਨਿਭਾ ਸਕਦੀਆਂ, ਸੇਵਾ ਨਿਭਾਉਣੀ ਚਾਹੀਦੀ ਹੈ। ਇਹਦੇ ਉੱਪਰ ਡਟ ਕੇ ਪਹਿਰਾ ਦੇਵੋ, ਆਪਣੇ ਧਰਮ ਦੀ ਵਿਲੱਖਣਤਾ ਨੂੰ ਕਾਇਮ ਰੱਖੋ, ਨਹੀਂ ਤਾਂ ਇਹਨਾਂ ਤਾਲਿਬਾਨ ਗਰੁੱਪਾਂ ਨੇ ਸਾਡੇ ਸਿੱਖ ਧਰਮ ਦੀ ਜਿਹੜੀ ਹੈ ਰੂਪ ਰੇਖਾ ਵਿਗਾੜ ਦੇਣੀ ਆ। ਸਾਨੂੰ ਇਹ ਜਾਗਣ ਦਾ ਸਮਾਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰਤਾਂ ਨੇ ਕਦੇ ਗੁਰੂ ਦੇ ਸਿਧਾਂਤ ਦੇ ਨਾਲ ਧੋਖਾ ਨਹੀਂ ਕੀਤਾ, ਕਦੇ ਗਦਾਰੀ ਨਹੀਂ ਕੀਤੀ। ਖਾਲਸਾ ਜੀ, ਇਤਿਹਾਸ ਪੜ੍ਹ ਕੇ ਵੇਖ ਲਵੋ, ਜਿੰਨੀ ਵਾਰ ਵੀ ਗੁਰੂ ਸਾਹਿਬ ਦੇ ਨਾਲ ਧੋਖਾ ਕੀਤਾ ਗਿਆ, ਉਹ ਮਰਦਾਂ ਦੇ ਵੱਲੋਂ ਧੋਖਾ ਕੀਤਾ ਗਿਆ। ਜਦੋਂ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਿਆ ਹੋਇਆ ਸੀ, ਦੋ ਸੌ ਪੰਤਾਲੀ ਢਾਈ ਸੌ ਬੰਦਾ ਗੁਰੂ ਸਾਹਿਬ ਨੂੰ ਧੋਖਾ ਦੇ ਕੇ ਲਿਖ ਕੇ ਆ ਗਿਆ, ਬਦਾਵਾ ਲਿਖ ਕੇ ਆ ਗਿਆ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਤੇ ਬੀਬੀਆਂ ਨੇ ਲਾਹਣਤ ਪਾਈ ਸੀ ਕਿ ਘਰੇ ਬੈਠੋ, ਤੁਸੀਂ ਘਰ ਦਾ ਕੰਮ ਸੰਭਾਲੋ, ਅਸੀਂ ਮੈਦਾਨੇ ਜੰਗ ਨੂੰ ਜਾਂਦੀਆਂ। ਬਾਈ ਮਾਤਾ ਭਾਗ ਕੌਰ ਜੀ ਦਾ ਇਤਿਹਾਸ ਪੜ੍ਹ ਕੇ ਵੇਖ ਲਵੋ। ਉਹ ਬੀਬੀਆਂ ਨੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਕਰਵਾ ਕੇ ਹਾਰ ਪਵਾ ਲਿਆ, ਪਰ ਸਿਧਾਂਤ ਤੋਂ ਹਿੱਲੀਆਂ ਨਹੀਂ, ਡੋਲੀਆਂ ਨਹੀਂ। ਖਾਲਸਾ ਜੀ, ਜਿੰਨੀ ਵਾਰ ਵੀ ਧੋਖਾ ਕੀਤਾ ਮਰਦਾਂ ਨੇ ਕੀਤਾ, ਚੰਦੂ ਸ਼ਾਹ ਬਾਹਮਣ ਤੇ ਚਾਹੇ ਗੰਗੂ ਸ਼ਾਹ ਹੋਵੇ ਤੇ ਸੁੱਚਾ ਨੰਦ ਤੇ ਜਾਂ ਪ੍ਰਿਥੀ ਚੰਦ ਵਰਗੇ ਹੋਰ ਜਿੰਨੇ ਵੀ ਇਹੋ ਜਿਹੇ ਗਦਾਰ ਨੇ, ਉਹਨਾਂ ਨੇ ਗੁਰੂ ਦੇ ਸਿਧਾਂਤ ਨਾਲ ਗਦਾਰੀ ਕੀਤੀ ਆ। ਬੀਬੀਆਂ ਨੇ ਕਦੇ ਗਦਾਰੀ ਨਹੀਂ ਕੀਤੀ। ਆ ਜਿਹੜੇ ਲੋਕ ਗੱਲਾਂ ਕਰਦੇ ਫਿਰਦੇ ਨੇ ਕਿ ਬੀਬੀਆਂ ਪੰਜਾਂ ਪਿਆਰਿਆਂ ਦੀਆਂ ਵਿੱਚ ਨਹੀਂ ਲੱਗ ਸਕਦੀਆਂ, ਪੰਜਾਂ ਪਿਆਰਿਆਂ ਦੀ ਸੇਵਾ ਨਹੀਂ ਨਿਭਾ ਸਕਦੀਆਂ, ਇਹ ਤਾਲੀਬਾਨ ਗਰੁੱਪ ਆ ਖਾਲਸਾ ਜੀ, ਤਾਲੀਬਾਨ। ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਦੇ ਮੁਤਾਬਕ ਬੀਬੀਆਂ ਵੀ ਪੰਜਾਂ ਪਿਆਰਿਆਂ 'ਚ ਸੇਵਾ ਨਿਭਾ ਸਕਦੀਆਂ। ਸਾਨੂੰ ਇਹਨਾਂ ਤਾਲੀਬਾਨ ਲੋਕਾਂ ਦਾ ਮੁਕਾਬਲਾ ਕਰਨਾ ਪੈਣਾ, ਸਾਹਮਣਾ ਕਰਨਾ ਪੈਣਾ ਤੇ ਆਪਣੇ ਧਰਮ ਦੀ ਵਿਲੱਖਣਤਾ ਨੂੰ ਕਾਇਮ ਰੱਖਣਾ ਪੈਣਾ ਵੀਰੋ।